ਅੱਜ ਕੱਲ੍ਹ ਲੋਕ ਇੰਨੇ ਸਵਾਰਥੀ ਹੋ ਚੁੱਕੇ ਨੇ ਕਿ ਆਪਣੇ ਸੁਆਰਥ ਦੇ ਵਾਸਤੇ ਕੀ ਕੁਝ ਨਹੀਂ ਕਰ ਸਕਦੇ। ਬੇਜ਼ੁਬਾਨ ਜਾਨਵਰਾਂ ਦੇ ਉੱਤੇ ਅੱਤਿਆਚਾਰ ਇਸ ਕਦਰ ਕੀਤਾ ਜਾਂਦਾ ਹੈ। ਬੇਜ਼ੁਬਾਨ ਜਾਨਵਰ ਜਿਨ੍ਹਾਂ ਤੋਂ ਉਹ ਰੋਜ਼ੀ ਰੋਟੀ ਕਮਾਉਂਦੇ ਨੇ, ਤਾਂ ਉਹਨਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਆਪਣੇ ਚਾਰ ਪੈਸੇ ਵੱਧ ਕਮਾਉਣ ਦੇ ਵਾਸਤੇ ਵਜ਼ਨ ਢੋਇਆ ਜਾਂਦਾ ਹੈ। ਬੇਸ਼ੱਕ ਇਸ ਦੌਰਾਨ ਉਸ ਬੇਜ਼ੁਬਾਨ ਜਾਨਵਰ ਦੀ ਜਾਨ ਚਲੀ ਜਾਵੇ, ਚਾਹੇ ਉਹ ਤੰਗ ਹੋ ਰਿਹਾ ਹੋਵੇ, ਚਾਹੇ ਉਸ ਦੇ ਵਿੱਚ ਇੰਨੀ ਜਾਨ ਨਾ ਹੋਵੇ ਕਿ ਉਹ ਇੰਨਾ ਭਾਰ ਝੱਲ ਸਕੇ, ਪਰ ਜਿਹੜਾ ਉਸ ਜਾਨਵਰ ਦਾ ਮਾਲਕ ਹੁੰਦਾ ਉਹ ਸਿਰਫ ਆਪਣੀ ਜੇਬ ਦਾ ਲਾਲਚ ਦੇਖਦਾ ਕਿ ਇੱਕ ਗੇੜੇ ਦੇ ਵਿੱਚ ਜੇਕਰ ਮੈਂ ਸਾਰਾ ਕੁਝ ਉੱਪਰ ਲੈ ਜਾਵਾਂ ਤਾਂ ਮੇਰਾ ਜਿਹੜਾ ਕਿ ਬਚ ਜਾਏਗਾ, ਸਮਾਂ ਬਚ ਜਾਵੇਗਾ ਤੇ ਮੇਰਾ ਜਿਹੜਾ ਗੇੜਾ ਉਹ ਵੀ ਬਚ ਜਾਵੇਗਾ। ਪਰ ਇਸ ਦੇ ਵਿੱਚ ਭਾਰ ਢੋਣ ਵਾਲਾ ਜਾਨਵਰ ਦੁਬਾਰਾ ਉੱਥੇ ਤੱਕ ਪਹੁੰਚ ਸਕਦਾ ਜਾਂ ਨਹੀਂ ਪਹੁੰਚ ਸਕਦਾ, ਉਸਦੀ ਕੀ ਹਾਲਤ ਹੋ ਸਕਦੀ ਹੈ, ਇਸ ਤੋਂ ਮਾਲਕਾਂ ਨੂੰ ਕੁਝ ਵੀ ਨਹੀਂ ਲੈਣਾ ਦੇਣਾ ਹੁੰਦਾ। ਐਨੀ ਉਹਨੂੰ ਖੁਰਾਕ ਨਹੀਂ ਦਿੱਤੀ ਜਾਂਦੀ ਜਿੰਨਾ ਉਸਦੇ ਉੱਤੋਂ ਕੰਮ ਲਿਆ ਜਾਂਦਾ। ਬੇਸ਼ੱਕ ਬੋਲ ਕੇ ਜਾਨਵਰ ਆਪਣੀ ਤਕਲੀਫ ਨਹੀਂ ਦੱਸ ਸਕਦੇ, ਪਰ ਘੱਟੋ ਘੱਟ ਇੱਕ ਇਨਸਾਨ ਤਾਂ ਸਮਝਦਾਰ ਆ, ਉਹਨੂੰ ਤਾਂ ਪਤਾ ਹੋਣਾ ਕਿ ਜੇਕਰ ਅਸੀਂ ਆਪਣੇ ਸਰੀਰ ਦੇ ਲੋੜ ਤੋਂ ਵੱਧ ਕੋਈ ਵੀ ਜ਼ੋਰ ਵਾਲਾ ਸਮਾਨ ਚੱਕਦੇ ਹਾਂ ਤਾਂ ਸਾਨੂੰ ਇੰਨੀ ਥਕਾਵਟ ਹੋ ਜਾਂਦੀ ਹੈ, ਸਾਡਾ ਖੁਦ ਦਾ ਮਨ ਵੀ ਨਹੀਂ ਮੰਨਦਾ ਕਿ ਅਸੀਂ ਇੰਨਾ ਭਾਰ ਸਰੀਰ ਨੂੰ, ਸਾਡਾ ਸਰੀਰ ਹੈ ਜਿਹੜਾ ਇੰਨਾ ਭਾਰ ਚੱਕ ਸਕਦਾ, ਤਾਂ ਫਿਰ ਅਸੀਂ ਜਾਨਵਰਾਂ ਦੇ ਉੱਤੇ ਅਜਿਹੀ ਚੀਜ਼ ਕਿਉਂ ਜਿਹੜਾ ਕਿ ਅਜਮਾਉਂਦੇ ਹਾਂ। ਤਸਵੀਰ ਤੁਸੀਂ ਜਿਹੜੀ ਕਿ ਦੇਖ ਰਹੇ ਹੋ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਕਿ ਬਰਫੀਲੇ ਇਲਾਕੇ ਦੇ ਵਿੱਚ, ਪਹਾੜੀ ਇਲਾਕੇ ਦੇ ਵਿੱਚ ਇਸ ਖੱਚਰਾਂ ਦੇ ਉੱਤੋਂ ਜਿਹੜਾ ਕਿ ਕੰਮ ਲਿਆ ਜਾਂਦਾ ਹੈ। ਕੰਮ ਇਸ ਕਦਰ ਲਿਆ ਜਾਂਦਾ ਹੈ ਕਿ ਜਿਹੜੇ ਇਹ ਖੱਚਰ ਨੇ ਉਹ ਇੱਕ ਤਾਂ ਪਹਿਲਾਂ ਹੀ ਚੜ੍ਹਾਈ ਹੁੰਦੀ ਹੈ ਤੇ ਦੂਜਾ ਉਹਨਾਂ ਦੇ ਉੱਤੇ ਇੰਨਾ ਵਜ਼ਨ ਲੱਦ ਦਿੱਤਾ ਜਾਂਦਾ ਹੈ ਕਿ ਉਹ ਆਪਣਾ ਸਰੀਰ ਚੱਕਣ ਦੇ ਨਾਲ ਨਾਲ ਜਿਹੜਾ ਉੱਤੇ ਵਜ਼ਨ ਲੱਦਿਆ ਹੁੰਦਾ ਉਸ ਨੂੰ ਵੀ ਚੱਕਦੇ ਨੇ। ਇਹ ਤਸਵੀਰ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦੇਣ ਵਾਲੀ ਤਸਵੀਰ ਹੈ ਕਿ ਲੋਕ ਇਸ ਕਦਰ ਲਾਲਚੀ ਹੋ ਗਏ ਨੇ, ਇਸ ਕਦਰ ਸਵਾਰਥੀ ਹੋ ਚੁੱਕੇ ਨੇ ਕਿ ਆਪਣੇ ਸੁਆਰਥ ਦੇ ਵਾਸਤੇ ਉਹ ਜਾਨਵਰਾਂ ਦੀ ਤਕਲੀਫ ਨੂੰ ਨਹੀਂ ਸਮਝਦੇ ਕਿ ਇਹ ਜਾਨਵਰ ਜਿਹੜੇ ਮੂੰਹੋਂ ਬੋਲ ਕੇ ਨਹੀਂ ਦੱਸ ਸਕਦੇ, ਅਸੀਂ ਉਹਨਾਂ ਦੇ ਉੱਤੇ ਇਸ ਤਰੀਕੇ ਨਾਲ ਤਸ਼ੱਦਦ ਢਾ ਰਹੇ ਹਾਂ। ਇਹ ਜਾਨਵਰ ਇੰਨਾ ਵਜ਼ਨ ਚੱਕੀ ਜਾ ਰਿਹਾ ਸੀ ਕਿ ਪਹਾੜ ਇਸ ਤੋਂ ਭਾਰ ਜਿਹੜਾ ਕਿ ਨਹੀਂ ਝੱਲ ਸਕਿਆ ਤੇ ਇਹ ਰੁੜਦਾ ਰੁੜਦਾ ਜਿਹੜਾ ਕਿ ਨੀਚੇ ਪਹਾੜ ਦੇ ਡਿੱਗ ਜਾਂਦਾ। ਤਸਵੀਰਾਂ ਲਗਾਤਾਰ ਸਕਰੀਨ ਤੇ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਪਤਾ ਨਹੀਂ ਕਿੰਨੀਆਂ ਕੁ ਜਿਹੜਾ ਕਿ ਉੱਥੇ ਡਿੱਗਦਾ ਡਿੱਗਦਾ ਲੋਟਣੀਆਂ ਖਾਂਦਾ ਜਾਂਦਾ ਹੈ ਅਤੇ ਅੰਤ ਦੇ ਵਿੱਚ ਜਿਹੜਾ ਉਹਦੇ ਉੱਤੇ ਰੱਖਿਆ ਹੋਇਆ ਹੁੰਦਾ ਸਮਾਨ ਉਹ ਵੀ ਇੱਕ ਸਾਈਡ ਤੇ ਖਿੱਲਰ ਜਾਂਦਾ ਤੇ ਆਪ ਵੀ ਜਿਹੜਾ ਕਿ ਉੱਥੇ ਬੈਲੈਂਸ ਹੀ ਨਹੀਂ ਬਣਦਾ, ਕਿਉਂਕਿ ਬਰਫੀਲੇ ਇਲਾਕੇ ਦੇ ਵਿੱਚ ਜਿਹੜੇ ਕਿ ਤਿਲਕਣ ਹੋਣ ਕਰਕੇ ਇਹਦਾ ਜਿਹੜਾ ਪੈਰ ਫਿਸਲ ਗਿਆ ਤਾਂ ਇਹ ਜਿਹੜਾ ਕਿ ਪਹਾੜੀ ਤੋਂ ਨੀਚੇ ਡਿੱਗ ਜਾਂਦਾ। ਲਗਾਤਾਰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤਾਂ ਲੋਕਾਂ ਦੇ ਵੱਲੋਂ ਲਗਾਤਾਰ ਇਸ ਜਾਨਵਰ ਦੇ ਮਾਲਕ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਕਿ ਤੁਸੀਂ ਉਸ ਦੇ ਉੱਤੇ ਇੱਕ ਤਰੀਕੇ ਦੇ ਨਾਲ ਤਸ਼ੱਦਦ ਢਾ ਰਹੇ ਹੋ।
ਉਸ ਦੇ ਉੱਤੇ ਲੋੜ ਤੋਂ ਵੱਧ ਤੁਸੀਂ ਜਿਹੜਾ ਕਿ ਸਮਾਨ ਲੱਦ ਰਹੇ ਹੋ। ਅਸੀਂ ਅਕਸਰ ਹੀ ਅਜਿਹੀਆਂ ਵੀਡੀਓਜ਼ ਦੇਖਦੇ ਹਾਂ ਕਿ ਅ, ਜਿਹੜੇ ਲੋਕ ਨੇ ਉਹ ਇੰਨੇ ਸਵਾਰਥੀ ਹੋ ਜਾਂਦੇ ਨੇ, ਚਾਰ ਪੈਸੇ ਆਪਣੇ ਵੱਧ ਬਚਾਉਣ ਦੇ ਵਾਸਤੇ, ਵੱਧ ਅ, ਚਾਰ ਪੈਸੇ ਕਮਾਉਣ ਦੇ ਵਾਸਤੇ ਉਹਨਾਂ ਦੇ ਵੱਲੋਂ ਬੇਜ਼ੁਬਾਨ ਜਾਨਵਰਾਂ ਦੇ ਨਾਲ ਅਜਿਹਾ ਕੁਝ ਅ, ਕੀਤਾ ਜਾਂਦਾ। ਅਸੀਂ ਅਕਸਰ ਦੇਖਦੇ ਹਾਂ, ਜੇਕਰ ਅਸੀਂ ਪੰਜਾਬ ਦੀ ਗੱਲ ਕਰੀਏ, ਸਾਡੇ ਇੱਧਰ ਦੀ ਵੀ ਗੱਲ ਕਰੀਏ, ਤਾਂ ਇੱਥੇ ਵੀ ਦੇਖਿਆ ਜਾਂਦਾ ਕਿ ਰੇਹੜੇ ਦੇ ਨਾਲ ਜਿਹੜੇ ਅ, ਘੋੜੇ ਜਾਂ ਖੱਚਰ ਜੋੜੇ ਹੁੰਦੇ ਨੇ, ਉੱਤੇ ਸਮਾਨ ਲੱਦਿਆ ਹੁੰਦਾ, ਕਈ ਵਾਰ ਤਾਂ ਉਹਨਾਂ ਦੇ ਪੈਰ ਵੀ ਚੱਕੇ ਜਾਂਦੇ ਨੇ, ਇੰਨਾ ਜ਼ਿਆਦਾ ਲੋੜ ਤੋਂ ਵੱਧ ਸਮਾਨ ਜਿਹੜਾ ਕਿ ਅ, ਰੱਖ ਦਿੱਤਾ ਜਾਂਦਾ। ਜੇ ਇਹੀ ਕੰਮ ਇਨਸਾਨ ਦੇ ਨਾਲ ਕੀਤਾ ਜਾਵੇ ਤਾਂ ਫਿਰ ਤੁਹਾਡੀਆਂ ਜਦੋਂ ਚੀਕਾਂ ਨਿਕਲ ਸਕਦੀਆਂ ਨੇ, ਤਾਂ ਫਿਰ ਤੁਸੀਂ ਬੇਜ਼ੁਬਾਨ ਜਾਨਵਰਾਂ ਦੇ ਉੱਤੇ ਅਜਿਹਾ ਕਿਉਂ ਕਰਦੇ ਹੋ? ਜੇ ਉਹ ਬੋਲ ਕੇ ਨਹੀਂ ਦੱਸ ਸਕਦੇ ਤਾਂ ਇਸ ਦਾ ਭਾਵ ਇਹ ਨਹੀਂ ਕਿ ਤੁਸੀਂ ਉਹਨਾਂ ਦੇ ਉੱਤੇ ਇਸ ਤਰੀਕੇ ਦਾ ਤਸ਼ੱਦਦ ਢਾਵੋ। ਸੋ ਤੁਸੀਂ ਵੀ ਦੇਖਿਆ ਕਿ ਇਸ ਤਸਵੀਰ ਨੂੰ ਦੇਖ ਕੇ ਸਭ ਦੇ ਜਿਹੜੇ ਕਿ ਹਿਰਦੇ ਉਹ ਵਲੂੰਧਰੇ ਜਾਂਦੇ ਨੇ। ਤਾਂ ਜਿਹੜੇ ਅਜਿਹੇ ਲੋਕ ਨੇ, ਕਿ ਇਹਨਾਂ ਦਾ ਮਨ ਨਹੀਂ ਪਸੀਜਦਾ ਕਿ ਇੱਕ ਬੇਜ਼ੁਬਾਨ ਜਾਨਵਰ ਦੇ ਨਾਲ ਅਸੀਂ ਇੰਨਾ ਧੱਕਾ ਕਰ ਰਹੇ ਹਾਂ? ਲਗਾਤਾਰ ਲੋਕਾਂ ਦੇ ਵੱਲੋਂ ਮਾਲਕ ਨੂੰ ਖੂਬ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਕਿ ਇਸ ਦੇ ਉੱਤੇ ਲੋੜ ਤੋਂ ਵੱਧ ਵਜ਼ਨ ਕਿਉਂ ਤੁਸੀਂ ਰੱਖਦੇ ਹੋ। ਆਖਰ ਨੂੰ ਇਹਨਾਂ ਬਾਰੇ ਵੀ ਤੁਹਾਨੂੰ ਸੋਚਣਾ ਚਾਹੀਦਾ। ਜੇ ਇਹ ਬੋਲ ਕੇ ਨਹੀਂ ਦੱਸ ਸਕਦੇ ਤਾਂ ਘੱਟੋ ਘੱਟ ਤੁਸੀਂ ਤਾਂ ਸਮਝਦਾਰ ਹੋ, ਤੁਹਾਨੂੰ ਤਾਂ ਪਰਮਾਤਮਾ ਨੇ ਬੁੱਧੀ ਬਖਸ਼ੀ ਆ, ਤੁਸੀਂ ਉਸ ਦਾ ਇਸਤੇਮਾਲ ਕਰੋ। ਜੇ ਇੰਨਾ ਹੀ ਵਜ਼ਨ ਤੁਹਾਡੇ ਦੇ ਉੱਤੇ ਲੱਦਿਆ ਜਾਵੇ ਤਾਂ ਫਿਰ ਸਮਝੋ ਇੰਨੀ ਖੁਰਾਕ ਨਹੀਂ ਉਹਨਾਂ ਨੂੰ ਦੇਣੀ ਜਿੰਨਾ ਉਸ ਦੇ ਉੱਤੋਂ ਕੰਮ ਲਿਆ ਜਾਂਦਾ। ਸੁਆਰਥ ਪਿੱਛੇ ਲੋਕ ਕੀ ਕੁਝ ਕਰ ਸਕਦੇ ਨੇ, ਇਹ ਮੂੰਹੋਂ ਬੋਲਦੀ ਤਸਵੀਰ ਹੈ। ਠੀਕ ਹੈ, ਕੰਮ ਲੈਣਾ ਤਾਂ ਉਸਦੇ ਮੁਤਾਬਿਕ ਲਓ ਜਿੰਨਾ ਕੁ ਉਹ ਭਾਰ ਝੱਲ ਸਕਦਾ ਹੋਵੇ। ਇਹ ਨਾ ਹੋਵੇ ਕਿ ਤੁਸੀਂ ਇੱਕ ਗੇੜਾ ਲਾਉਣ ਦੇ ਬਜਾਏ ਤੇ ਤੁਸੀਂ ਉਸ ਦੇ ਉੱਤੇ ਤਸ਼ੱਦਦ ਢਾਓ। ਸੋ ਬਹੁਤ ਨਿੰਦਣਯੋਗ ਆ ਤੇ ਇਸ ਤਸਵੀਰ ਨੂੰ ਦੇਖ ਕੇ ਅ, ਸਭ ਦੇ ਜਿਹੜੇ ਕਿ ਤਰਾਹ ਨਿਕਲ ਜਾਂਦੇ ਨੇ ਕਿ ਲੋਕ ਕਿੰਨੇ ਅ, ਜਿਹੜਾ ਕਿ ਆਪਣੇ ਪੈਸਿਆਂ ਦੇ ਪਿੱਛੇ ਕਿਸ ਹੱਦ ਤੱਕ ਜਿਹੜੇ ਕਿ ਡਿੱਗ ਜਾਂਦੇ ਨੇ। Bureau report, Chankata news.